ਬਰਕਤਾਂ ਰਹਿੰਦੀਆਂ ਨੇ, ਸਾਰੀ ਵਰਤਾਈ ਵੀ ਨਹੀਂ ਜਾਂਦੀ। ਇਹ ਬਰਕਤ ਬਾਬਾ ਨੰਦ ਸਿੰਘ ਮਹਾਰਾਜ ਜੀ ਨੇ ਕੇਵਲ ਕਿਹਾ ਨਹੀਂ ਵੀ ਬਿਹੰਗਮਾਂ ਵਾਲੀ ਅਵਸਥਾ, ਕਰਕੇ ਦਿਖਾ ਦਿੱਤਾ। ਅੱਜ ਇਸ ਸਥਾਨ ਦੇ ਉੱਤੇ ਕੋਈ ਸੰਗਤ ਕਿੱਥੋਂ ਆਈ? ਅੱਜ ਮੌਜੂਦਾ ਹਾਲਾਤ ਪੰਜਾਬ ਦੇ ਬੜੇ ਮਾੜੇ ਨੇ, ਬੜੇ ਫਲੱਡ ਹੜ੍ਹ ਆਏ ਹੋਏ ਨੇ, ਬੜੇ ਹੁੰਦੀਆਂ ਨਹੀਂ, ਹਜ਼ਾਰਾਂ ਜਨਮਾਂ ਦੀਆਂ। ਮੈਂ ਸੰਖੇਪ ਜਿਹੀ ਬੇਨਤੀ ਕਰਕੇ ਤੇ ਸਮਾਪਤੀ। ਚਾਰ ਅਵਸਥਾ ਨੇ ਸੰਤ ਦੀਆਂ, ਚਾਰ ਅਵਸਥਾਵਾਂ, ਸੁੱਤ।
ਸਿੰਘ ਮਹਾਰਾਜ ਜੀ ਦੀ ਸਾਲਾਨਾ ਬਰਸੀ ਦੇ ਸਮਾਗਮ ਜਿਹੜੇ ਸੀ, ਸਾਰੇ ਸਮਾਗਮਾਂ ਦੀ ਅੱਜ ਨਿਰਵਿਘਨਤਾ ਸਹਿਤ ਸਮਾਪਤੀ ਹੋਈ ਹੈ। ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ। ਉਪਰੰਤ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੇ ਆ ਕੇ ਨਤਮਸਤਕ ਹੋ ਕੇ ਹਾਜ਼ਰੀਆਂ ਭਰੀਆਂ ਨੇ। ਜਿੱਥੇ ਸੰਗਤਾਂ ਨੇ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਨੂੰ ਨਮਸਕਾਰ ਕੀਤੀ ਹੈ, ਉੱਥੇ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਨੇ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਗਟ ਗੁਰਾਂ ਕੀ ਦੇਹ ਕਰਕੇ, ਸੇਵਾ ਕਰਕੇ ਸਤਿਗੁਰਾਂ ਨੂੰ, ਗੁਰੂ ਨਾਨਕ ਜੀ ਨੂੰ ਪ੍ਰਗਟ ਪ੍ਰਤੱਖ ਪ੍ਰਗਟ ਕੀਤਾ। ਅੱਜ ਬਾਬਾ ਜੀ ਦੀ ਬਰਸੀ ਦੇ ਸਾਲਾਨਾ ਸਮਾਪਤਾਂ ਦੀ ਸਾਰੀ ਸਮਾਪਤੀ ਹੋਈ ਹੈ। ਇੱਥੋਂ ਦੇ ਸਾਰੇ ਸਤਿਕਾਰਯੋਗ ਮਹਾਂਪੁਰਖਾਂ ਵੱਲੋਂ, ਸਤਿਕਾਰਯੋਗ ਮਹਾਂਪੁਰਖ ਸੰਤ ਬਾਬਾ ਗੁਰਜੀਤ ਸਿੰਘ ਜੀ ਵੱਲੋਂ ਸਾਰੀਆਂ ਸੰਗਤਾਂ ਦਾ, ਸਾਰੇ ਹੀ ਸੇਵਾਦਾਰਾਂ ਦਾ, ਜਿਨ੍ਹਾਂ ਨੇ ਸੇਵਾਵਾਂ ਕੀਤੀਆਂ ਦਾ, ਸਭਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾ ਸੰਪਰਦਾ ਦੇ ਬਾਨੀ, ਜਿਨ੍ਹਾਂ ਦਾ ਬਿਆਸੀਵਾਂ ਬਰਸੀ ਦਾ ਦਿਹਾੜਾ ਬਹੁਤ ਹੀ ਧੂਮ-ਧਾਮ ਦੇ ਨਾਲ ਚੜ੍ਹਦੀ ਕਲਾ ਵਿੱਚ ਮਨਾਇਆ ਗਿਆ। ਬੇਅੰਤ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਗਏ ਔਰ ਪੰਜ ਰੋਜ਼ਾ ਜੋ ਸਮਾਗਮ ਸੀ, ਦਿਨ ਵੀ ਔਰ ਰਾਤ ਵੀ ਕੀਰਤਨ ਦਰਬਾਰ ਸਜੇ, ਰੈਣ ਸਬਾਈ ਕੀਰਤਨ ਹੋਏ ਔਰ ਅੱਜ ਸੰਗਤਾਂ ਦਾ ਪਿਆਰ ਦਾ ਸਮੁੰਦਰ ਠਾਠਾਂ ਮਾਰਦਾ, ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਨੇ, ਮੀਲਾਂ ਬੱਧੀ ਸੰਗਤਾਂ ਨੇ ਔਰ ਇੱਕ ਇੱਕ ਦ੍ਰਿਸ਼ ਦੇਖਣ ਵਾਲਾ ਯੋਗ ਹੈ। ਤੇ ਮੈਂ ਤੁਹਾਨੂੰ ਇਹ ਵੀ ਬੇਨਤੀ ਕਰਦਾ, ਸਾਰੇ ਸੀਨ ਦਿਖਾਓ ਸੰਗਤਾਂ ਦੇ, ਤਾਂ ਕਿ ਲੋਕ ਜਗਤ ਨੂੰ ਪਤਾ ਲੱਗੇ ਕਿ ਕਿੱਡਾ ਵੱਡਾ ਭਾਰੀ ਇਕੱਠ ਹੈ ਸੰਗਤਾਂ ਦਾ ਤੇ ਕਿੰਨਾ ਸੰਗਤਾਂ ਨੇ ਪਿਆਰ ਦਿਖਾਇਆ ਔਰ ਬਹੁਤ ਹੀ ਭਾਰੀ ਮਾਤਰਾ 'ਚ ਅੰਮ੍ਰਿਤ ਸੰਚਾਰ ਹੋ ਰਿਹਾ, ਚੱਲ ਰਿਹਾ ਅੰਮ੍ਰਿਤ ਸੰਚਾਰ, ਅੰਮ੍ਰਿਤ ਅਭਿਲਾਖੀ ਅੰਮ੍ਰਿਤ ਪਾਨ ਕਰ ਰਹੇ ਨੇ। ਤੇ ਸਮੁੱਚੀ ਜਗਤ ਪੰਥ ਨੂੰ ਦਾਸ ਵਧਾਈ ਦਿੰਦਾ ਹੋਇਆ ਔਰ ਇਹੀ ਬੇਨਤੀ ਕਰਦਾ ਕਿ ਆਪਾਂ ਗੁਰਮਤਿ ਵਿੱਚ ਰਹਿ ਕੇ, ਮਹਾਂਪੁਰਖਾਂ ਦੀਆਂ ਸੰਗਤ ਕਰਕੇ, ਗੁਰੂ ਦੇ ਚਰਨੀਂ ਲੱਗ ਕੇ ਜੀਵਨ ਨਿਰਵਾਹ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।